ਕਾਂਗਰਸ ਪਾਰਟੀ ਵੱਲੋਂ, ਭਲਾਈਪੁਰ ਵੱਲੋਂ, ਹਲਕਾ ਬਾਬਾ ਬਕਾਲਾ ਸਾਹਿਬ ਵੱਲੋਂ ਜੀ ਆਇਆਂ ਆਖਦੇ ਹਾਂ। ਬੋਲੇ ਸੋ ਨਿਹਾਲ।
ਤੁਸੀਂ ਦੇਖ ਸਕਦੇ ਹੋ
ਸਰਦਾਰ ਕੁਲਦੀਪ ਸਿੰਘ ਜੀਰਾ।
ਜੀਰਾ ਸਾਹਿਬ ਜੋ
ਸਰਦਾਰ ਕੁਲਦੀਪ ਸਿੰਘ ਜੀਰਾ।
ਔਰ ਅਸੀਂ ਵੀ ਸੋਚਿਆ ਵੀ ਅਸੀਂ ਏਡੀ ਦੂਰੋਂ ਤਰੀਕੇ ਜੋ ਆਇਆ ਕਰਨਾ ਤੇ ਆਪਾਂ ਹੁਣੇ 10 ਦਿਨ ਕੱਟ ਲੈਨੇ ਆ। ਔਰ ਜੀਰਾ ਸਾਹਿਬ 22 ਇੰਚ ਤੋਂ ਆਣ ਕੇ ਐਸਡੀਐਮ ਆਇਆ, ਚਾਹ ਪਿਆਈ, ਸਮੋਸੇ ਖਾਏ, ਹੱਥ ਜੋੜ ਕੇ ਉਹਨਾਂ ਨੇ ਸਾਨੂੰ ਉੱਥੋਂ ਰਿਹਾ ਕੀਤਾ। ਔਰ ਇਹੋ ਜਿਹੇ ਜਿਹੜੇ ਇਨਸਾਨ ਉਹ ਚਾਹੀਦੇ ਆ, ਜਿਹੜਾ ਆਪਣਾ ਕੰਮ ਵਿਗਾੜ ਕੇ ਤੇ ਕਿਸੇ ਦਾ ਕੰਮ ਸਵਾਰਦੇ ਆ। ਉਹ ਇਸ ਪਰਿਵਾਰ ਦੇ ਖੂਨ ਦੇ ਵਿੱਚ। ਔਰ ਬੜੀ ਖੁਸ਼ੀ ਹੋਈ ਜਦੋਂ ਇਹਨਾਂ ਨੂੰ ਟਿਕਟ ਮਿਲੀ ਵੀ ਇਹੋ ਜਿਹਾ ਸਾਨੂੰ ਯੋਧਾ ਮਿਲਿਆ। ਬਾਬਾ ਕਰੇ, ਬਾਬਾ ਕਰੇ, ਅਗਲੀ ਇਲੈਕਸ਼ਨ ਸ਼ਾਇਦ ਛੇਤੀ ਆ ਜਾਏ, ਉਹਦੇ ਵਿੱਚ ਤੁਹਾਨੂੰ ਮੈਂ ਵਾਅਦਾ ਕਰਦਾ 25,000 ਤੋਂ ਇੱਕ ਵੋਟ ਘੱਟ ਹੋਊ ਤੇ ਫੇਰ ਦੱਸਿਓ।
ਮੈਂ ਇੱਕ ਲਹਿਰ ਤੋਂ ਆ ਰਿਹਾ ਔਰ ਇਸ ਲਹਿਰ ਦੇ ਅੱਗੇ ਜੇ ਮੈਂ ਕਹਿੰਦਾ ਆਣ ਕੇ ਮੁੱਖ ਮੰਤਰੀ ਵੀ ਖੜ ਜਾਂਦਾ ਤੇ ਉਹ ਵੀ ਹਾਰ ਜਾਂਦਾ। ਪਰ ਸਰਕਾਰ ਦੇ ਦੋ ਮੰਤਰੀ, ਚਾਹੇ ਉਹ ਲਾਲਜੀਤ ਭੁੱਲਰ ਤੇ ਚਾਹੇ ਹਰਭਜਨ ਸਿੰਘ ਈਟੀਓ, ਅੱਜ ਉਹਨਾਂ ਦੋਵਾਂ ਨੂੰ ਨਮੋਸ਼ੀ ਦਾ ਮੂੰਹ ਵੇਖਣਾ ਪਿਆ ਕਿ ਤੀਜੇ ਨੰਬਰ ਤੇ ਆਏ ਆ ਝਾੜੂ ਵਾਲੇ। ਮੇਰੇ ਜੀਰੇ ਹਲਕੇ 'ਚ ਇੱਕ ਪਿੰਡ ਆ ਪੀਹ ਵਾਲੀ ਆ, ਮੈਨੂੰ ਕੱਲ੍ਹ ਕਿਸੇ ਨੇ ਦੱਸਿਆ, ਕਹਿੰਦੇ ਸਾਡੇ ਜਿਹੜਾ ਜੀਰੇ ਦਾ ਐਮਐਲਏ ਆ, ਉਹਦੇ ਘਰੇ ਪੰਜ ਛੇ ਜਣੇ ਚਲੇ ਗਏ ਇਕੱਠੇ ਹੋ ਕੇ ਕਿ ਐਮਐਲਏ ਸਾਹਿਬ, ਪਰਵਾਹ ਨਾ ਕਰੋ, ਆਪਾਂ ਅਗਲੀ ਵਾਰ ਜਿੱਤਾਂਗੇ। ਉਹ ਅੱਗੋਂ ਕਹਿਣ ਲੱਗਾ, ਕਹਿੰਦਾ, ਜਾਓ ਯਾਰ, ਤੁਸੀਂ ਮੇਰੇ ਘਰੋਂ ਬਾਹਰ ਚਲੇ ਜਾਓ। ਕਹਿੰਦਾ, ਕਿਉਂ? ਉਹ ਕਹਿੰਦਾ, ਯਾਰ, ਤੁਸੀਂ ਪੰਜ ਜਣੇ ਆਏ ਹੋ ਤੇ ਪੀਹ ਵਾਲੀ ਪਿੰਡ ਦਾ ਕਿਤੇ ਰਿਜ਼ਲਟ ਵੇਖਿਓ ਜੀਰੇ ਹਲਕੇ ਦਾ, ਆਨਲਾਈਨ ਨਿਕਲ ਆਉਂਦਾ। ਪੀਹ ਵਾਲੀ ਪਿੰਡ ਚੋਂ ਝਾੜੂ ਵਾਲਿਆਂ ਨੂੰ ਇੱਕ ਵੋਟ ਪਾਈ, ਅਫਸੋਸ ਕਰਨ ਪੰਜ ਗਏ ਤੇ ਵੋਟ ਇੱਕ ਨਿਕਲੀ। ਅੱਜ ਇੰਨੇ ਮਾੜੇ ਹਾਲਾਤ ਆ ਝਾੜੂ ਦੇ। ਔਰ ਮੈਂ ਇੱਕ ਇਹ ਗੱਲ ਤੁਹਾਨੂੰ ਗੱਲ ਦਾਅਵੇ ਨਾਲ ਕਹਿਣੀ ਚਾਹੁੰਦਾ ਕਿ ਤੁਹਾਡਾ ਦੁੱਖ ਸੁੱਖ ਜਿਹੜਾ ਹੈ, ਉਹ ਮੇਰਾ ਦੁੱਖ ਸੁੱਖ ਆ। ਔਰ ਮੈਂ ਭਲਾਈਪੁਰ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਦੋਂ ਕੱਲ੍ਹ ਜਦੋਂ ਰਿਜ਼ਲਟ ਆਇਆ ਤਾਂ ਅਸੀਂ ਤਰਨਤਾਰਨ ਸਾਹਿਬ ਬੈਠੇ ਸੀ, ਤਾਂ ਮੈਂ ਭਲਾਈਪੁਰ ਸਾਹਿਬ ਨੂੰ ਕਿਹਾ, ਮੈਂ ਕਿਹਾ ਕੋਈ ਮਨ ਤੇ ਲਾਉਣ ਵਾਲੀ ਗੱਲ ਨਹੀਂ, ਆਪਾਂ ਜਿੱਤੇ ਆ। ਮੈਂ ਕਿਹਾ ਗੱਲ ਆ, ਅਰਦਾਸਾਂ ਕਰ ਕਰਕੇ ਇਹ ਮੌਕਾ ਮੰਗਿਆ ਸੀ ਮੈਂ ਕਿ ਲੋਕ ਸਭਾ ਸ਼੍ਰੀ ਖਡੂਰ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲੇ। ਮੈਂ ਕਿਹਾ ਗੱਲ ਇਹ ਆ, ਚਾਹੇ ਪੈਨ 'ਚ ਸ਼ਾਹੀ ਭਰੀ ਗਈ ਚਾਹੇ ਨਹੀਂ ਭਰੀ ਗਈ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜੀਰਾ ਭਰਿਆ ਗਿਆ ਕਿ ਬਾਈ 2,07,000 ਦੇ ਕਰੀਬ ਜਿਹੜੀ ਵੋਟ ਪਈ ਆ, ਇਹ ਤਾਂ ਪਈ ਜੇ ਤੁਸੀਂ ਪੰਚਾਂ ਸਰਪੰਚਾਂ ਨੇ ਦਿਨ ਰਾਤ ਕੰਮ ਕੀਤਾ। ਬਾਈ ਜਿਨ੍ਹਾਂ ਦੀ ਸਰਕਾਰ ਸੀ, ਇਹ 2 ਲੱਖ ਵੋਟ ਉਹਨਾਂ ਨੂੰ ਪੈਣੀ ਚਾਹੀਦੀ ਸੀ। ਉਹਨਾਂ ਨੂੰ ਵੋਟ ਕਿੰਨੀ ਪਈ ਆ? ਉਹ ਤੀਜੇ ਨੰਬਰ ਤੇ। ਔਰ ਲੋਕ ਇਹ ਗੱਲ ਕਹਿੰਦੇ ਆ, ਕਹਿੰਦੇ ਜੇ ਭਾਈ ਅੰਮ੍ਰਿਤਪਾਲ ਜੀ ਨਾ ਹੁੰਦੇ, ਇਲੈਕਸ਼ਨ ਨਾ ਲੜਦੇ ਹੁੰਦੇ, ਤੇ ਕਹਿੰਦੇ ਅੱਜ ਮੈਂਬਰ ਪਾਰਲੀਮੈਂਟ ਕੁਲਬੀਰ ਸਿੰਘ ਜੀਰਾ ਹੋਣਾ ਸੀਗਾ। ਇਹਦੇ 'ਚ ਕੋਈ ਸ਼ੱਕ ਵਾਲੀ ਵੀ ਗੱਲ। ਅੱਜ ਮੈਂ ਅੱਗੇ ਕਈਆਂ ਥਾਵਾਂ ਤੇ ਦੇਖਦਾ, ਮੈਂ ਭਲਾਈਪੁਰ ਸਾਹਿਬ ਨੂੰ ਕਹਿ ਰਿਹਾ ਸੀ ਰਾਹ 'ਚ, ਮੈਂ ਕਿਹਾ ਭਲਾਈਪੁਰ ਸਾਹਿਬ ਕਿਸੇ ਦਾ ਗੁੱਸਾ ਗਿਲਾ ਨਾ ਕਰਿਓ, ਸਾਡੇ ਪੰਜਾਬ ਦੇ ਲੋਕ ਜਜ਼ਬਾਤੀ ਨੇ, ਜਜ਼ਬਾਤੀ ਲੋਕ ਨੇ। ਮੈਂ ਕਿਹਾ ਆਪਣੇ ਪ੍ਰੋਗਰਾਮ 'ਚ ਆਉਂਦੇ ਸੀ, ਪਰ ਘਰੇ ਜਾ ਕੇ ਜਦੋਂ ਘਰ ਵਾਲੀ ਕਹਿੰਦੀ ਸੀ ਨਾ ਕਿ ਸੋਨੂ ਦੇ ਡੈਡੀ ਇੱਕ ਤੁਹਾਡੀ ਵੋਟ ਦੇ ਨਾਲ ਭਾਈ ਸਾਹਿਬ ਬਾਹਰ ਆ ਸਕਦੇ ਆ, ਤੇ ਮੈਂ ਕਿਹਾ ਮੋਮ ਹੋ ਜਾਂਦਾ ਸੀ। ਉਹ ਕਹਿੰਦਾ ਸੀ ਪਹਿਲੀ ਵਾਰ ਘਰ ਵਾਲੀ ਨੇ ਕਿਹਾ ਕਿ ਇਹਦੇ ਆਖੇ ਪਾ ਦਈਏ। ਔਰ ਅੱਜ ਵੀ ਬਿਲਕੁਲ ਮੈਂ ਗਰੰਟੀ ਦੇਣਾ, ਰਸਤੇ ਦੇ ਵਿੱਚ ਜਿੰਨੇ ਵੀ ਪਿੰਡ ਸੀ, ਭਲਾਈਪੁਰ ਸਾਹਿਬ ਨੇ ਵਧੀਆ ਪ੍ਰੋਗਰਾਮ ਸੀ, ਧੰਨਵਾਦ ਕਰਦੇ ਆਏ ਅਸੀਂ ਰਸਤੇ 'ਚ। ਪਰ ਮੈਂ ਭਲਾਈਪੁਰ ਸਾਹਿਬ ਨੂੰ ਵਿਖਾਉਂਦਾ ਆ, ਮੈਂ ਕਿਹਾ ਜਿਹੜੀ ਮੇਰੀ ਗੱਲ ਉਹ ਝੂਠੀ ਨਹੀਂ। ਮੈਂ ਕਿਹਾ ਅੱਜ ਜਿਹੜੇ ਫੋਟੋਆਂ ਕਈ ਖਿੱਚਦੇ ਆ ਨਾ, ਉਹਨਾਂ ਦੇ ਫੋਨ ਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਇੱਥੇ ਬੈਠਿਆਂ ਨੇ ਵੀ ਕਈਆਂ ਦੇ ਲੱਗੀਆਂ, ਕਿਉਂਕਿ ਮੈਂ ਫਿਰ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਹੀ ਕਾਹਦਾ ਬਈ ਜੇ ਮੇਰੀ ਨਿਗਾਹ ਹੀ ਨਾ ਇੰਨੀ ਤੇਜ਼ ਹੋਈ। ਤੇ ਹੁਣ ਲਾਇਓ ਵੀ ਨਾ, ਅੱਜ ਤੋਂ ਮੈਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਆ। ਉਹ ਕਿਉਂ ਨਾਲ ਆ? ਕਿਉਂਕਿ ਅੱਜ ਨਿਊਜ਼ 18 ਤੋਂ ਟੀਮ ਆਈ ਆ, ਬਾਕੀ ਪੱਤਰਕਾਰ ਭਰਾ ਆਏ ਆ। ਅੱਜ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕੀਤਾ ਜਾਵੇ ਤੇ 9 ਤਰੀਕ ਨੂੰ ਉਦੋਂ ਬਾਅਦ ਦੇ ਵਿੱਚ ਉਹ ਵੀ ਸਹੁੰ ਚੁੱਕਣ ਮੈਂਬਰ ਪਾਰਲੀਮੈਂਟ ਦੇ। ਅੱਜ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਲੋੜ ਆ, ਕਿਉਂਕਿ ਭਾਈ ਅੰਮ੍ਰਿਤਪਾਲ ਜੀ ਨੂੰ ਜੇ ਸਰਕਾਰਾਂ ਰਿਹਾ ਕਰਨਗੀਆਂ ਤਾਂ ਬਹੁਤ ਵੱਡੇ ਵੱਡੇ ਜਿਹੜੇ ਵਾਅਦੇ ਅਸੀਂ ਲੋਕਾਂ ਦੇ ਨਾਲ ਕੀਤੇ ਸੀ, ਮੈਨੂੰ ਕਿਸੇ ਦੀ ਕੋਈ ਗਰੰਟੀ ਨਹੀਂ, ਪਰ ਮੈਂ ਭਾਈ ਸਾਹਿਬ ਦਾ ਹਰ ਤਰ੍ਹਾਂ ਸਾਥ ਦੇਣ ਨੂੰ ਤਿਆਰ ਹਾਂ, ਕਿਉਂਕਿ ਮੈਂ ਉਦੋਂ ਵੀ ਬਾਣੇ ਦਾ ਸਤਿਕਾਰ ਕਰਦਾ ਸੀ, ਅੱਜ ਵੀ ਕਰਦਾ। ਪਰ ਮੈਂ ਭਾਈ ਸਾਹਿਬ ਨੂੰ ਇਹ ਜ਼ਰੂਰ ਬੇਨਤੀ ਕਰਨੀ ਚਾਹਾਂਗਾ, ਉਹਨਾਂ ਦੇ ਪਰਿਵਾਰ ਨੂੰ ਤੇ ਟੀਮ ਨੂੰ, ਕਿ ਕੁਲਬੀਰ ਸਿੰਘ ਜੀਰਾ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਸਭ ਤੋਂ ਪਹਿਲਾਂ ਮੈਂ ਨਸ਼ੇ ਦੇ ਮੁੱਦੇ ਤੇ ਜਾ ਕੇ ਪਾਰਲੀਮੈਂਟ 'ਚ ਗੱਲ ਕਰਾਂਗਾ। ਔਰ ਭਾਈ ਸਾਹਿਬ, ਤੁਸੀਂ ਤਾਂ ਸਾਰਿਆਂ ਦੇ ਸਾਂਝੇ ਹੋ, ਤੁਹਾਨੂੰ ਹਰ ਇੱਕ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟਾਂ ਪਾਈਆਂ। ਔਰ ਇਹਦੇ ਨਾਲ ਨਾਲ ਮੈਂ ਕਿਹਾ ਸੀ, ਮੈਂ ਜਿਹੜੇ ਨੌਜਵਾਨ ਸਾਡੇ ਨਸ਼ੇ 'ਚ ਕਰਕੇ ਜਿਹੜੇ ਨਸ਼ੇ 'ਚ ਵੜ ਗਏ, ਉਹਨਾਂ ਨੂੰ ਨਸ਼ੇ 'ਚੋਂ ਕੱਢਣ ਦਾ ਕੰਮ ਕਰਾਂਗੇ। ਇੱਕ ਮੈਂਬਰ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਕਿਹਾ ਸੀ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਔਰ ਭਾਈ ਸਾਹਿਬ, ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਬਾਹਰ ਆਓ ਜਲਦੀ ਜਲਦੀ, ਆਪਾਂ ਗੋਇੰਦਵਾਲ ਸਾਹਿਬ ਇੰਡਸਟਰੀ ਲੈ ਕੇ ਆਈਏ, ਨੌਜਵਾਨਾਂ ਨੂੰ ਨੌਕਰੀ ਮਿਲੇ, ਜੋ ਮੇਰਾ ਸੁਪਨਾ ਸੀ, ਜੋ ਲੋਕਾਂ ਨਾਲ ਵਾਅਦਾ ਕੀਤਾ ਸੀ। ਔਰ ਮੇਰਾ ਇਹ ਸੁਪਨਾ ਸੀ ਕਿ ਜਿਹੜੇ ਬਾਰਡਰਾਂ ਤੋਂ ਚਿੱਟਾ ਟੱਪਦਾ, ਉਹ ਬਾਰਡਰਾਂ ਤੋਂ ਚਿੱਟਾ ਨਾ ਟੱਪੇ, ਉਹ ਖਾਲੜੇ ਦਾ ਬਾਰਡਰ ਖੁਲ੍ਹਾਵਾਂਗਾ ਤੇ ਵਪਾਰ ਚਲਾਵਾਂਗਾ। ਇਹ ਕੰਮ ਮੈਂਬਰ ਪਾਰਲੀਮੈਂਟ ਦਾ ਹੈ ਭਾਈ ਸਾਹਿਬ, ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਔਰ ਇਹਦੇ ਨਾਲ ਨਾਲ ਇਹ ਜਿਹੜਾ ਸਾਡਾ ਸ਼੍ਰੀ ਖਡੂਰ ਸਾਹਿਬ ਹਲਕਾ ਹੈ, ਇੱਕ ਇਤਿਹਾਸਕ ਹਲਕਾ ਹੈ, ਸਾਡੇ ਗੁਰੂਆਂ ਦੀ ਚਰਨ ਛੋਹ ਧਰਤੀ ਆ। ਔਰ ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਇਹਨੂੰ ਹੈਰੀਟੇਜ ਦਾ ਦਰਜਾ ਦਿਵਾਵਾਂਗੇ। ਔਰ ਅੱਜ ਇਹ ਜ਼ਿੰਮੇਵਾਰੀ ਜਿਹੜੀ ਆ ਉਹ ਭਾਈ ਸਾਹਿਬ ਦੀ ਬਣਦੀ ਹੈ, ਭਾਈ ਅੰਮ੍ਰਿਤਪਾਲ ਜੀ। ਔਰ ਮੈਂਬਰ ਪਾਰਲੀਮੈਂਟ ਉਹ ਨੇ। ਔਰ ਮੈਨੂੰ ਇਹ ਵਿਸ਼ਵਾਸ ਆ ਕਿਉਂਕਿ ਸਰਕਾਰ ਜਲਦੀ ਬਾਹਰ ਵੀ ਲੈ ਕੇ ਆਵੇਗੀ ਔਰ ਜਿਹੜੇ ਵਾਅਦੇ ਕੀਤੇ ਆ, ਕਿਉਂਕਿ ਲਾਅ ਐਂਡ ਕਰਨਗੇ। ਪਰ ਵੈਸੇ ਜਿੱਦਣ ਦਾ ਮੈਂ ਵੇਖਿਆ ਭਾਈ ਸਾਹਿਬ ਜਿੱਤੇ ਨੇ, ਬਹੁਤ ਫਰਕ ਪਿਆ। ਮੈਨੂੰ ਕਈਆਂ ਮੁੰਡਿਆਂ ਨੇ ਕਿਹਾ, ਕਹਿੰਦੇ ਜੀ ਹੁਣ ਨਾਈਆਂ ਵਾਲੀਆਂ ਦੁਕਾਨਾਂ ਬੰਦ ਹੋ ਜਾਣੀਆਂ, ਬਿਊਟੀ ਪਾਰਲਰ ਬੰਦ ਹੋ ਜਾਣੇ ਆ, ਕਹਿੰਦੇ ਹੁਣ ਅਸੀਂ ਸਾਰੇ ਅੰਮ੍ਰਿਤਧਾਰੀ ਸਿੰਘ ਬਣ ਰਹੇ ਆ। ਅੱਜ ਵੀ ਕਈ ਮੁੰਡੇ ਮੈਂ ਵੇਖੇ ਸਿਰਾਂ ਤੇ ਸਾਫੇ ਬੰਨ੍ਹ ਕੇ ਆਏ ਆ। ਇਸ ਕਰਕੇ ਭਾਈ ਸਾਹਿਬ, ਇਹਦੇ ਨਾਲ ਨਾਲ ਲੋਕ ਅਮਨ ਸ਼ਾਂਤੀ ਵੀ ਚਾਹੁੰਦੇ ਸੀ ਔਰ ਲੋਕ ਚਾਹੁੰਦੇ ਆ ਜਿਹੜੇ ਵਾਅਦੇ ਕੀਤੇ ਆ ਲੋਕਾਂ ਦੇ ਨਾਲ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਔਰ ਮੈਂ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਸੀ, ਕਿਉਂਕਿ ਪ੍ਰਧਾਨ ਮੰਤਰੀ ਯੋਜਨਾ 'ਚ ਮੈਂ ਕਿਹਾ ਸੀ ਜਿੰਨੀਆਂ ਵੀ ਰੋਡ ਨੇ ਉਹਨਾਂ ਨੂੰ ਚੌੜੀਆਂ ਕਰਨ ਦਾ ਕੰਮ ਜਿਹੜਾ ਮੈਂਬਰ ਪਾਰਲੀਮੈਂਟ ਦਾ। ਮੈਂ ਹਰੇਕ ਹਲਕੇ 'ਚ ਵੱਧ ਤੋਂ ਵੱਧ ਜਿਹੜੀਆਂ ਰੋਡਾਂ ਨੇ ਉਹਨਾਂ ਨੂੰ ਚੌੜੀਆਂ ਕਰਨ ਦਾ ਕੰਮ ਜਿਹੜਾ ਪ੍ਰਧਾਨ ਮੰਤਰੀ ਯੋਜਨਾ 'ਚ ਕਰਾਉਂਦਾ। ਔਰ ਗਰੀਬਾਂ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਜਿਹੜੇ ਮਕਾਨ ਸੀ ਉਹ ਵੱਧ ਤੋਂ ਵੱਧ ਹਰੇਕ ਪਿੰਡ 'ਚ ਜਿਹੜੇ ਲੋਕ ਕੱਚੇ ਮਕਾਨਾਂ 'ਚ ਰਹਿੰਦੇ ਉਹਨਾਂ ਨੂੰ ਪੱਕੇ ਮਕਾਨ ਜਿਹੜੇ ਆ ਉਹ ਬਣਾ ਕੇ ਦਿੱਤੇ ਜਾਂਦੇ। ਔਰ ਅੱਜ ਮੈਂਬਰ ਪਾਰਲੀਮੈਂਟ ਜਿਹੜੇ ਆ ਉਹ ਅੰਮ੍ਰਿਤਪਾਲ ਜੀ ਨੇ, ਔਰ ਅੰਮ੍ਰਿਤਪਾਲ ਜੀ ਨੂੰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਔਰ ਮੈਂ ਇੱਕ ਇਹ ਵੀ ਵਾਅਦਾ ਕੀਤਾ ਸੀ, ਮੈਂ ਕਿਹਾ ਪਾਰਲੀਮੈਂਟ ਦੇ ਵਿੱਚ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਕਿਸੇ ਦੀ ਸਰਕਾਰ ਹੋਵੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਲਿਆਵਾਂਗਾ। ਮੈਂ ਵਾਅਦਾ ਕੀਤਾ ਸੀ ਜਿਹੜੇ ਡਿਬਰੂਗੜ੍ਹ ਨੇ, ਅੱਜ ਤੁਸੀਂ ਤਾਂ ਮੈਂਬਰ ਪਾਰਲੀਮੈਂਟ ਬਣ ਕੇ ਆ ਜਾਣਾ ਹੈ। ਅੱਜ ਵਾਅਦਾ ਕਰਿਆ ਜੇ ਕਿ ਜਾਂਦਿਆਂ ਸਾਰ ਉਹਨਾਂ ਨੂੰ ਬਾਹਰ ਕਢਾਉਣ ਦਾ ਕੰਮ ਕਰਨਾ ਹੈ, ਆਪਾਂ ਉਹਨਾਂ ਨੂੰ ਬਾਹਰ ਕਢਾਉਣਾ ਹੈ। ਮੈਂ ਵਾਅਦਾ ਕੀਤਾ ਸੀ ਕਿ ਜਿਹੜੀ NSA ਲੱਗੀ ਆ, ਇਹੋ ਜਿਹਾ ਕਾਨੂੰਨ ਜਿਹੜਾ ਉਹ ਖਤਮ ਕਰਾਵਾਂਗਾ। ਇਸ ਕਰਕੇ ਬਹੁਤ ਕੁਛ, ਪਰ ਮੇਰਾ ਇਹ ਕਹਿਣ ਦਾ ਮਤਲਬ ਆ ਕਿ ਸਾਰੇ ਕੰਮ ਮੈਂ ਕਰਨੇ ਸੀ ਜੇ ਆਪਾਂ ਮੈਂਬਰ ਪਾਰਲੀਮੈਂਟ ਬਣਦੇ। ਅੱਜ ਆਪਾਂ ਨੂੰ ਆਸਾਂ ਕਿੰਨਿਆਂ ਤੋਂ ਨੇ? ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ। ਔਰ ਮੈਂ ਆਸ ਕਰਦਾ ਕਿ ਅੱਜ ਰਜਿਸਟਰੀਆਂ ਜਿਹੜੀਆਂ ਨੇ ਉਹ ਬਿਨਾਂ ਪੈਸਿਆਂ ਤੋਂ ਨਹੀਂ ਹੁੰਦੀਆਂ। ਅੱਜ ਤਹਿਸੀਲਦਾਰ ਕਚਹਿਰੀ 'ਚ ਨਹੀਂ ਮਿਲਦਾ, ਅੱਜ ਥਾਣਿਆਂ ਦੇ ਹਾਲਾਤ ਮਾੜੇ ਨੇ। ਔਰ ਭਾਈ ਸਾਹਿਬ, ਮੈਨੂੰ ਆਸ ਆ ਕਿ ਤੁਸੀਂ ਬਾਹਰ ਆਉਂਦਿਆਂ ਸਾਰ ਆ ਜਿਹੜਾ ਕਚਹਿਰੀਆਂ ਦਾ ਕੰਮ ਆ, ਥਾਣਿਆਂ ਦਾ ਕੰਮ ਆ, ਇਹ ਵੀ ਬੜੀ ਤਨਦੇਹੀ ਨਾਲ ਸੰਭਾਲੋਗੇ, ਕਿਉਂਕਿ ਨਾਕਿਆਂ ਦੇ ਮੁੰਡੇ ਖੜ ਜਾਂਦੇ ਆ। ਤੁਸੀਂ ਇੱਕ ਨੰਬਰ ਦਾ ਦਿੱਤਾ, ਇੱਕ ਨੰਬਰ ਦੇ ਦਿੱਤਾ ਅੰਮ੍ਰਿਤਪਾਲ ਟੀਮ ਦਾ ਕਿ ਕੋਈ ਕੰਮ ਹੋਵੇ ਸਾਡੇ ਨਾਲ ਸੰਪਰਕ ਕਰੋ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜਿੰਨਾ ਚਿਰ ਭਾਈ ਸਾਹਿਬ ਨਹੀਂ ਆਉਂਦੇ, ਜੇ ਕਿਤੇ ਵੀ ਲੋੜ ਹੋਵੇ, ਕਿਤੇ ਹੋਵੇ, ਤੇ ਮੈਂ ਉਸ ਟੀਮ ਨੂੰ ਇਹ ਬੇਨਤੀ ਕਰਦਾ ਕਿ ਸਾਡੇ ਹਰੇਕ ਹਲਕੇ ਦੇ ਵਿੱਚ ਵਿਧਾਇਕ ਬੈਠੇ ਨੇ, ਸਾਬਕਾ ਵਿਧਾਇਕ ਬੈਠੇ ਆ, ਚੇਅਰਮੈਨ ਬੈਠੇ ਆ, ਜਿੱਥੇ ਤੁਹਾਨੂੰ ਲੋੜ ਹੋਵੇ, ਕੰਮਾਂ ਧੰਦਿਆਂ ਦੀ ਕੋਈ ਗੱਲਬਾਤ ਹੋਵੇ, ਕਿਉਂਕਿ ਮੈਂਬਰ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਹੁੰਦਾ। ਜਿੰਨਾ ਚਿਰ ਭਾਈ ਸਾਹਿਬ ਬਾਹਰ ਨਹੀਂ ਆਉਂਦੇ, ਅਸੀਂ ਉਹਨਾਂ ਦੇ ਅਧੂਰੇ ਕੰਮ ਪੂਰੇ ਕਰਨ ਦੀ ਜ਼ਿੰਮੇਵਾਰੀ ਲੈਂਦੇ ਆ। ਸਾਡਾ ਤੁਹਾਡੇ ਨਾਲ ਵਾਅਦਾ। ਔਰ ਮੈਂ ਇੱਕ ਬੇਨਤੀ ਕਰਨੀ ਆ ਤੁਹਾਡੇ ਚਰਨਾਂ 'ਚ। ਲੋਕਾਂ ਨੇ ਬੜੇ ਚਾਅ ਦੇ ਨਾਲ ਖਾਲਸੇ ਬਣਾਏ ਔਰ ਮੇਰਾ ਇੱਕ ਗਿਲਾ ਵੀ, ਕਿਉਂਕਿ ਭਾਈ ਸਾਹਿਬ ਤਾਂ ਬਾਹਰ ਆਉਣਗੇ ਤੇ ਫਿਰ ਆਪਾਂ ਵੇਖਾਂਗੇ ਕਿ ਇਹ ਜਿਹੜੇ ਮੈਂ ਕੰਮ ਕਹੇ ਸੀ ਡਾਕਟਰ ਸਾਹਿਬ ਹੁੰਦੇ ਆ ਜਾਂ ਨਹੀਂ ਹੁੰਦੇ। ਪਰ ਇਹ ਆ ਕਿ ਜਿਹੜੇ ਖਾਲਸਾ ਜੀ ਫਰੀਦਕੋਟ ਤੋਂ ਬਣੇ, ਮੈਨੂੰ ਕੱਲ ਦੋ ਚਾਰ ਮੇਰੇ ਕੋਲ ਸਰਪੰਚ ਆਏ, ਮੈਨੂੰ ਕਹਿੰਦੇ ਜੀ ਅਸੀਂ ਵੀ ਆਪਦੇ ਰਿਸ਼ਤੇਦਾਰਾਂ ਨੂੰ ਕਿਹਾ ਸੀ ਕਿ ਵੋਟਾਂ ਖਾਲਸਾ ਜੀ ਨੂੰ ਪਾ ਦਿਓ। ਮੈਂ ਕਿਹਾ ਹੁਣ? ਕਹਿੰਦੇ ਸਾਡੇ ਨਾਲ ਉਹ ਹੋਈ ਜਿਹੜੀ ਮਾਨ ਸਾਹਿਬ ਨੇ ਕੀਤੀ ਸੀ। ਇੱਥੇ ਸਰਦਾਰ ਕਸ਼ਮੀਰ ਸਿੰਘ ਜੀ ਬੈਠੇ ਨੇ। ਕਹਿੰਦੇ 5 ਲੱਖ ਵੋਟ ਤੇ ਜਿਤਾ ਕੇ ਭੇਜਿਆ ਤੇ ਉਦੋਂ ਬਾਅਦ ਨਾ ਤਾਂ ਕੋਈ ਬੰਦੀ ਸਿੰਘਾਂ ਦੀ ਗੱਲ, ਨਾ ਕੋਈ ਪੰਜਾਬ ਦਾ ਮੁੱਦਾ, ਤੇ ਕਹਿੰਦੇ ਉਦੋਂ ਬਾਅਦ ਚ ਲੋਕਾਂ ਨੇ ਜ਼ਮਾਨਤ ਜ਼ਬਤ ਕਰਾਈ ਤੇ ਕਹਿੰਦੇ ਸਾਡੇ ਨਾਲ ਫਰੀਦਕੋਟ ਵਾਲੇ ਖਾਲਸੇ ਨੇ ਮਾੜੀ ਕੀਤੀ। ਮੈਂ ਕਿਹਾ ਕੀ? ਕਹਿੰਦੇ ਸਾਡਾ ਮਨ ਬੜਾ ਦੁਖੀ ਏ। ਮੈਂ ਕਿਹਾ ਕੀ ਹੋਇਆ? ਕਹਿੰਦੇ 750 ਦੇ ਕਰੀਬ ਕਿਸਾਨ ਸ਼ਹੀਦ ਕਰਾਇਆ ਸੀ ਔਰ ਸਭ ਤੋਂ ਵਿਰੋਧੀ ਪਾਰਟੀ ਜਿਹੜੀ ਪੰਜਾਬ ਦੀ ਆ, ਉਹ ਬੀਜੇਪੀ ਆ। ਕਹਿੰਦੇ ਜਿਤਾਇਆ ਫਰੀਦਕੋਟ ਵਾਲਿਆਂ ਨੇ ਔਰ ਕਹਿੰਦੇ ਐਮਪੀ ਸਾਹਿਬ ਨੇ ਬਿਆਨ ਦਿੱਤਾ ਕਿ ਮੈਂ ਜਿਹੜਾ ਸਮਰਥਨ ਆ, ਉਹ ਮੈਂ ਜਿਹੜਾ ਆਪਦਾ ਸਮਰਥਨ ਜਿਹੜਾ ਉਹ ਮੈਂ ਮੋਦੀ ਸਾਹਿਬ ਨੂੰ ਦਿਆਂਗਾ, ਇਹ ਕੋਈ ਗੱਲ ਨਹੀਂ ਬਣਦੀ। ਜਿਤਾਇਆ ਲੋਕਾਂ ਨੇ, ਖਾਲਸਾ ਸਮਝ ਕੇ ਜਿਤਾਇਆ। ਖਾਲਸੇ ਦਾ ਕੰਮ ਆ ਲੜਾਈ ਲੜਨਾ। ਅੱਜ ਮੈਂ ਜਿੱਤ ਗਿਆ, ਹਾਰ ਗਿਆ, ਅੱਜ ਮੈਂ ਲੜਾਈ ਲੜਾਂਗਾ। ਅੱਜ 17 ਲੱਖ ਵੋਟਰ ਸ਼੍ਰੀ ਖਡੂਰ ਸਾਹਿਬ ਹਲਕੇ ਦਾ, ਇਹ ਨਹੀਂ ਕਿ ਮੈਨੂੰ 2 ਲੱਖ ਤੋਂ ਉੱਪਰ ਵੋਟ ਪਈ ਆ, 17 ਲੱਖ ਵੋਟਰਾਂ ਦੀ ਜ਼ਿੰਮੇਵਾਰੀ ਮੇਰੀ ਬਣਦੀ ਆ। ਕਾਂਗਰਸ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ, ਤਕੜੇ ਹੋ ਜਾਓ, ਕਮਰ ਕੱਸੇ ਕੱਸ ਲਓ, ਆਪਦੇ ਵਾਲ ਆਪ ਹੀ ਗੁੰਦੇ ਜਾਂਦੇ ਆ। ਜੇ ਤੁਸੀਂ ਕਹੋ ਨਾ ਕਿ ਤੁਹਾਡਾ ਜੂੜਾ ਕੋਈ ਹੋਰ ਕੋਈ ਗੁੰਦ ਦੇ, ਹੋਰ ਕੋਈ ਕਰ ਦੇ, ਆਪਦਾ ਜੂੜਾ ਆਪੇ ਹੀ ਕਰਨਾ ਪੈਂਦਾ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਜਿਹੜਾ 27 ਦੇ ਵਿੱਚ ਭਲਾਈਪੁਰ ਸਾਹਿਬ ਨੂੰ ਤਾਂ ਐਮਐਲਏ ਤੁਸੀਂ ਬਣਾ ਦੇਣਾ, ਪਰ ਉਦੋਂ ਪਹਿਲਾਂ ਸਭ ਤੋਂ ਵੱਡੀ ਲੜਾਈ ਤੁਹਾਡੀ ਆ ਵੀ ਸਰਪੰਚਾਂ ਦੀ, ਸਰਪੰਚਾਂ ਦੀ, ਪੰਚਾਂ ਦੀ, ਬਲਾਕ ਸੰਮਤੀ ਮੈਂਬਰਾਂ ਦੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀ। ਤਕੜੇ ਹੋ ਕੇ ਕਮਰ ਕੱਸੇ ਕਰ ਲਓ। ਅੱਜ ਜਿਨ੍ਹਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾਈਆਂ ਸੀ, ਕੱਲ 8-10 ਪਿੰਡਾਂ ਦੇ ਲੋਕ ਮੇਰੇ ਕੋਲ ਆਏ। ਉਹ ਆਏ, ਮੈਨੂੰ ਕਹਿੰਦੇ, ਜੀਰਾ ਸਾਹਿਬ ਯਾਰ, ਉਹ ਬਾਹਰ ਆਉਣਾ ਚਾਹੀਦਾ ਸੀ, ਤਾਂ ਪਾਤੀਆਂ, ਪਰ ਇਦੂੰ ਬਾਅਦ ਤੇਰੇ ਨਾਲ ਆ, ਕੰਮ ਵੀ ਤੇਰੇ ਤੋਂ ਲੈਣੇ ਆ, ਆਉਣਾ ਵੀ ਤੇਰੇ ਕੋਲ ਆ ਤੇ ਤੂੰ ਹੀ ਸਾਡੇ ਨਾਲ ਵਰਤਣਾ ਹੈ। ਤੇ ਮੈਂ ਕਿਹਾ ਉਧਰ? ਕਹਿੰਦੇ ਉਹ ਤਾਂ ਕੱਲਾ ਬਾਹਰ ਲਿਆਉਣ ਦੀ ਜ਼ਿੰਮੇਵਾਰੀ ਸੀ, ਗਾਂਹ ਜ਼ਿੰਮੇਵਾਰੀ ਤਾਂ ਭਾਈ ਸਾਹਿਬ ਦੀ ਆ, ਉਹ ਕੀ ਕਰਦੇ ਆ ਜਾਂ ਕੀ ਨਹੀਂ ਕਰਦੇ। ਮੈਂ ਕਿਹਾ ਠੀਕ ਆ, ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਤਕੜੇ ਹੋ ਜਾਓ। ਅੱਜ ਤੁਸੀਂ ਵੇਖਿਆ ਜੇ ਧੜਾ ਧੜ ਅਕਾਲੀ ਦਲ ਤੁਹਾਡੇ ਨਾਲ ਰਲਣ ਨੂੰ ਫਿਰਦਾ। ਅੱਜ ਪਿੰਡਾਂ 'ਚੋਂ।